ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ ਬਾਈ। ਇੱਕ ਛੋਟੀ ਜਿਹੀ ਪਹਿਲ ਹੈ, ਸਾਡੇ ਪ੍ਰਧਾਨ ਸਾਹਿਬ ਪਰਮਿੰਦਰ ਤੇ ਮੁੰਡਾ, ਇਹ ਮੈਡੀਸਨ ਥਰੂ ਆਪਾਂ ਲਾ ਰਹੇ ਹਾਂ ਬੂਟੇ ਸੰਜਣ, ਬਹੀੜਾ ਤੇ ਅਰਜਨ, ਦੇਸੀ ਕਿੱਕਰ। ਇਹਨਾਂ ਦੇ ਗੁਣ ਬਹੁਤ ਹੀ ਵਧੀਆ ਚੀਜ਼ ਹੈ। ਹੌਲੀ ਹੌਲੀ ਉਪਰਾਲਾ ਕਰਾਂਗੇ। ਦਿਖਾਓ ਪ੍ਰਧਾਨ ਜੀ, ਪਾਰਕ ਦਾ ਕੀ ਹਾਲ ਹੈ। ਇਹਨੂੰ ਥੋੜਾ ਤਰਤੀਬ 'ਚ ਲਿਆਵਾਂਗੇ, ਕਿਉਂਕਿ ਅੱਜ ਛੋਟੀ ਜਿਹੀ ਪਹਿਲ ਹੈ ਬਾਈ, ਸਪੋਰਟ ਕਰਿਓ। ਇੰਨਾ ਕੁਝ ਬੋਲਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏ ਹੱਥਾਂ ਦੀਆਂ ਲਕੀਰਾਂ ਯਾਰੋ ਬਦਲ ਦਿਓ ਤਸਵੀਰਾਂ, ਡਰ ਜਾਣਾ ਮਨਜ਼ੂਰ ਨਹੀਂ। ਜੇ ਹੋਣ ਇਰਾਦੇ ਪੱਕੇ, ਭਾਵੇਂ ਦੁਨੀਆ ਮਾਰੇ ਧੱਕੇ, ਬੰਦਾ ਦਿਲ ਨਾ ਛੋਟਾ ਰੱਖੇ, ਮੰਜ਼ਿਲ ਬਹੁਤੀ ਦੂਰ ਨਹੀਂ, ਮੰਜ਼ਿਲ ਬਹੁਤੀ ਦੂਰ ਨਹੀਂ।